ਸਮਾਣਾ ਪਟਿਆਲਾ ਸੜਕ ਤੇ ਪਿੰਡ ਨੱਸੂਪੁਰ ਦੇ ਨਜ਼ਦੀਕ ਇੱਕ ਸੜਕ ਹਾਦਸਾ ਹੋਇਆ ਹੈ, ਜਿਸ ਦੇ ਵਿੱਚ ਮੋਟਰਸਾਈਕਲ ਸਵਾਰ ਬਜ਼ੁਰਗ ਜਿਹੜੇ ਜ਼ਖਮੀ ਹੋਏ ਹੈ, ਉਹਨਾਂ ਨੂੰ ਸੜਕ ਸੁਰੱਖਿਆ ਫੋਰਸ ਦੇ ਪੁਲਿਸ ਕਰਮਚਾਰੀ ਸਮਾਣਾ ਕੇ ਸਰਕਾਰੀ ਹਸਪੀਟਲ ਲੈ ਕੇ ਆਏ। ਇਸ ਦੇ ਬਾਰੇ ਜਾਣਕਾਰੀ ਹੈਡ ਕਾਂਸਟੇਬਲ ਜਿਹੜੇ ਕਿ ਐਸਐਸਐਫ ਦੇ ਹੈ, ਉਹਨਾਂ ਨੇ ਸਲੀਮ ਖਾਨ ਨੇ ਦਿੱਤੀ ਅਤੇ ਜ਼ਖਮੀਆਂ ਨੇ ਦੱਸਿਆ ਕਿ ਉਹ ਸਮਾਣੇ ਕੇ ਰਹਿਣ ਵਾਲੇ ਪਟਿਆਲੇ ਗਏ ਸੀ ਔਰ ਮੋਟਰਸਾਈਕਲ ਤੇ ਜਿਹੜੇ ਬਜ਼ੁਰਗ ਹੈ, ਅੱਗੇ ਕੋਈ ਕਾਰ ਸੀ, ਕਾਰ ਨਾਲ ਉਹ ਹਾਦਸਾ ਹੋਇਆ ਜਿਹਦੇ ਵਿੱਚ ਦੋਨੋਂ ਜ਼ਖਮੀ ਹੈ, ਉਹਨਾਂ ਸਮਾਣਾ ਕੇ ਸਰਕਾਰੀ ਹਸਪੀਟਲ ਇਲਾਜ ਲਈ ਦਾਖਲ ਕਰਾਇਆ ਗਿਆ ਹੈ।
ਗੁਰਬਚਨ ਸਿੰਘ ਜੀ।
ਸਮਾਣਾ ਹੀ ਹੈ?
ਪਟਿਆਲੇ ਗਏ ਹਾਂ।
ਆ ਰਹੇ ਸੀ ਉਧਰੋਂ?
ਹਾਂਜੀ।
ਮੋਟਰਸਾਈਕਲ ਤੇ ਸੀ?
ਮੋਟਰਸਾਈਕਲ ਤੇ ਹਾਂ, ਜਵੰਤ ਕੌਰ ਜੀ।
ਰਜਵੰਤ ਕੌਰ। ਤੇ ਕੀ ਲੱਗਿਆ ਗੱਡੀ ਨੇ? ਗੱਡੀ ਲੱਗੀ ਕੋਈ?
ਗੱਡੀ ਲੱਗੀ ਹੈ ਜੀ।
ਇਹ ਨਾ ਜੀ ਟੈਂਠਲ ਕੋਲ ਪੈਟਰੋਲ ਪੰਪ ਹੈ, ਉੱਥੇ ਹੋਇਆ ਸੀ। ਇੱਕ ਇਹ ਗੱਡੀ ਵਾਲਾ ਸੀ ਇੱਕ, ਇਹਨਾਂ ਦੇ ਬਾਈਕ ਦੇ ਅੱਗੇ ਉਹਨਾਂ ਨੇ ਇੱਕਦਮ ਲਿਆ ਕੇ ਗੱਡੀ ਰੋਕ ਦਿੱਤੀ ਤੇ ਉਹਦੇ ਵਿੱਚ ਇੱਕ ਮੁੰਡਾ ਸੀ ਜਿਹਦੇ ਕੋਲ ਲਾਇਸੈਂਸ ਨਹੀਂ ਹੈਗਾ, ਇੱਕ ਨਾਲ ਉਹਦੇ ਕੁੜੀ ਬੈਠੀ ਸੀ।
ਕਾਸ ਕਾਸ ਦਾ?
ਉਹਨਾਂ ਨੇ ਇੱਕਦਮ ਲਿਆ ਕੇ ਬ੍ਰੇਕ ਮਾਰ ਦਿੱਤੇ, ਇਹਨਾਂ ਦੀ ਪਿੱਛੋਂ ਜੋ ਬਾਈਕ ਸੀ ਹਿੱਟ ਹੋ ਗਈ ਤੇ ਜੋ ਬਜ਼ੁਰਗ ਸੀ ਉਹਨਾਂ ਦੀ ਸੱਟਾਂ ਲੱਗ ਗਈਆਂ। ਸਾਨੂੰ ਉੱਥੋਂ ਰਾਹਗੀਰ ਨੇ ਦੱਸਿਆ ਤੇ ਨਾਲ ਦੀ ਨਾਲ ਅਸੀਂ ਪਹੁੰਚ ਗਏ ਤੇ ਇਹਨਾਂ ਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਵਾ ਦਿੱਤਾ ਗਿਆ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.